ਇਸ ਤੋਂ ਬਾਅਦ ਪਿੰਡ ਸੇਵਾ ਵਾਲਾ ਕੰਮ ਜਿਹੜਾ ਸੰਪੂਰਨ ਕਰ ਲਓ। ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਆਰਾਮ ਨਾਲ ਇਨਫੋਰਮੇਸ਼ਨ ਸੈਂਟਰ 'ਚ ਬੈਠ ਕੇ ਸਾਰੀ ਗੱਲ ਕਰਾਂਗੇ। ਸਾਰੀ ਇੱਕੋ ਇੱਕ ਬਾਤ ਹੈ ਸੇਵਾ ਪੂਰੀ ਹੋਣ ਤੋਂ ਬਾਅਦ ਅੱਜ ਆਏ ਜੇ ਅਰਦਾਸ ਮੀਟਿੰਗ ਕੀਤੀ ਜਾਏਗੀ। ਤੁਸੀਂ ਤਾਂ ਆ ਵੀ ਆ ਰਹੇ ਨੇ ਕੀ ਕਹਿਣਾ ਚਾਹੁੰਦੇ। ਦੇਖੋ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਕਲਤਕ ਸਾਹਿਬ ਤੋਂ ਤਨਖਾਹ ਲੱਗੀ ਸੀ। ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾਹ ਪ੍ਰਸ਼ਾਦੀ ਦੇਖ ਕਰਾਉਣ ਵਾਸਤੇ ਅਰਦਾਸ ਕਰਨ ਵਾਸਤੇ ਪਹੁੰਚ। ਮੈਂ ਕਾਲਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ ਪਰ ਸਾਰੀ ਸੇਵਾ ਜਿਹੜੀ ਹੈ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ ਹੋਈ। ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪ੍ਰਮਾਤਮਾ ਪੰਜਾਬ ਦੀ ਪੰਥ ਦੀ ਸ਼ਰਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਸ ਅਰਦਾਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਆ। ਕੀ ਮਤਬ ਕੇਂਦਰ ਵੱਲੋਂ ਅੱਜ 1 ਨੇਸ਼ਨ 1 ਇਲੈਕਸ਼ਨ ਦਾ ਵੀ ਐਲਾਨ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਉਸ ਕਾਨੂੰਨ ਨੂੰ। ਦੇਖੋ ਗੱਲ ਇਹ ਹੈ ਕਿ 1 ਨੇਸ਼ਨ 1 ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ। ਸੈਮੈਨਿਆਂ ਦੇ ਵਿੱਚ ਤੇ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾਵਾਂ ਦੀ ਚੋਣ ਇਕੱਠੀ ਹੋਣੀ ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕਸਦ ਹੈ ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ ਚਲੋ ਕੋਈ ਗੱਲ ਨਹੀਂ ਅਸੀਂ ਸਿਧਾਂਤਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ ਹੈ ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ ਇਹਦਾ ਫਾਇਦਾ ਬਹੁਤ ਵੱਡਾ ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਹੈ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ 1967 ਤੱਕ ਇਲੈਕਸ਼ਨਾਂ ਇਕੱਠੀਆਂ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ ਹੈ ਸਸਟੇਨ ਕਿੱਦਾਂ ਕਰਨਾ ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ ਹੰਗ ਅਸੈਂਬਲੀ ਆ ਜਾਂਦੀ ਹੈ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ رائے ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫਿਰ ਲੈਟ ਕਰ ਜਾ। ਔਰ ਦੂਜੀ ਗੱਲ ਇਹ ਕਿ ਜਿਹੜਾ ਫੈਡਰਲਿਜ਼ਮ ਹੈ ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ। ਇਹ ਜਿਹੜੀ ਸਭ ਤੋਂ ਵੱਡਾ ਜਿਹੜਾ ਕਨਸਰਨ ਹੈ ਖਾਸ ਕਰਕੇ ਸ਼ਰਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਚੇ ਵਾਸਤੇ ਸੰਘਰਸ਼ ਕਰਦਾ ਰਿਹਾ। ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਇਹ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚੱਲੀ ਜਾਂਦੀ ਹੈ ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ ਇਹ ਨਾ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੂਲ ਲਗਾ ਕੇ ਤੇ ਤੁਸੀਂ ਸੈਂਟਰੋਂ ਉੱਥੋਂ ਗਵਰਨ ਕਰਨ ਲੱਗ ਜੇ ਉਹ ਫੈਡਰਲਿਜ਼ਮ ਦੇ ਨਾਲ ਬਹੁਤ ਵੱਡਾ ਧੱਕਾ ਹੋਏਗਾ ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਤਾਂ نوਸੀ ਸਹਿਮਤੀ ਦਿੱਤੀ ਹੋਈ ਆ ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ ਉਹਦਾ ਜ਼ਰੂਰ ਧਿਆਨ ਜਿਹੜਾ ਹੈਗਾ ਉਹ ਕਿੱਧਰ ਨੂੰ ਡਾਡਾ ਰੱਖਣ ਤੇ ਜੀਮਾ ਸਾਹਿਬ ਸੇਵਾ ਦੇ ਦਰਮਿਆਨ ਜਿਹੜੀ ਘਟਨਾ ਵਾਪਰੀ ਸੀ ਉਹਦੇ ਤੇ ਪੁਲਿਸ ਨੇ ਕੀ ਕੀ ਕਾਰਵਾਈ ਕਰਤੀ ਉਹ ਅਸੀਂ ਪਹਿਲਾਂ ਸੇਵਾ ਦੀ ਅਰਦਾਸ ਕਰਾ ਲੈਂਦੋ ਫਿਰ ਬਾਅਦ ਚ ਗੱਲ ਕਰਦੇ ਤਾਂ ਸਾਬ ਜੋੜਾ ਵੱਲੋਂ ਕਿਤੇ ਹਮਲੇ ਤੋਂ ਬਾਅਦ ਉਹੀ ਗੱਲ ਬੰਦੀ ਸਿੰਘਾਂ ਦੀ ਰਿਹਾਈ ਤੇ ਵੀ ਦਿੱਕਤ ਆਏਗੀ ਉਹੀ ਗੱਲ ਆ ਮੈਂ ਕਿਹਾ ਬਾਅਦ ਕਰਦੇ ਆ ਪਹਿਲਾ ਸੇਵਾ ਵਾਲਾ ਕੰਮ ਕਰ ਲੈਂਦੋ ਬਾਕੀ ਬੱਧੀ ਸੇਵਾ ਪੂਰੀ ਕੋਸ਼ਿਸ਼ ਇਹ ਹੈ ਅਰਦਾਸ ਕੈਂਪੀ ਕਰਵਾਤੀ ਪਹੁੰਚੇ ਹੋ ਕੀ ਅਰਦਾਸ ਕੈਂਪੀ ਕਰੋਗੇ ਕਿ ਕਿਵੇਂ ਨਾਮ ਸੁਝਾਏ ਹੋਏ ਹੈ ਉਸ ਤਰ੍ਹਾਂ ਦੀ ਸੇਵਾ ਕਰੀਏ ਗੁਰੂ ਮਹਾਰਾਜ ਦੀ ਕਿਰਪਾ ਵਾਲੇ ਜੀ ਠੀਕ ਹੈ ਜੀ ਉਸੇ ਆਪ ਜੀ ਬਖਸ਼ਿਸ ਨਾਲ ਇਹ ਪੂਰੀ ਕਰਾਈ ਸੋ ਗੁਰੂ ਬਹਾਦਰ ਦਾ ਬਖਸ਼ਾ ਹੈ ਹੁਣ ਗੁਰੂਬਾਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਹਮੇਸ਼ਾ ਹਰ ਸੁਖ ਨੂੰ ਮਿਲ ਅਸੀਂ ਅਰਦਾਸ ਕਰਕੇ ਅਸ਼ੀਰਵਾਦ ਲੈਣਾ ਹੈ ਅਮਰ ਜਗਤ ਸ਼ਕਤੀ ਹੀ ਆਰੇ ਦੇ ਲੰਬੂਤ ਹੋਏ ਜੀ ਦੇਸ਼ ਤਰੱਕੀ ਦੇ ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦਿੱਤਾ ਜਾਵੇਗਾ ਕਿ ਉਹ ਚੰਡੀਗੜ੍ਹ ਦਾ ਵੀ ਮਸਲਾ ਹੈ ਪਾਣੀ ਦਾ ਵੀ ਮਸਲਾ ਹੈ ਬੰਦੇ ਉਹ ਆਪ ਦੇਖਿਆ ਤੁਸੀਂ ਸਾਡੇ ਬੱਚੇ ਹੋ ਜੀ ਜੀ 50 ਸਾਲ ਹੋ ਗਏ ਇਸ ਅਜਾਲ ਦੇ ਵਾਸਤੇ ਵੀ ਦੇਸ਼ ਦੀ ਇਹ ਵੱਡੀ ਲੜਾਈ ਅਸੀਂ ਲੜ ਰਹੇ ਹਾਂ ਜੀ ਇਹ ਵੱਡੀ ਲੜਾਈ ਨਹੀਂ ਕਾਲੀ ਦਾ ਨਜ਼ਰ ਜਿਹੜੀ ਇਹ ਗੋਰਖਾ ਵਾਲਾ ਜੀ ਫਾਇਲਟਰ ਸਿਸਟਮ ਹੈ ਇਹਦਾ ਇਸ ਨੂੰ ਪਹੁੰਚ ਨਹੀਂ ਤੋਂ ਹੋ ਗਿਆ ਇਹ ਦਸਤਾ 1962 ਤੋਂ ਲੜ ਲਿਆ ਕਿ 1962 ਦਾ ਬਤਾ ਸਾਡੀ ਬਹੁਤ ਜ਼ਰੂਰ ਦਾ ਦਾ ਬਾਈ ਲੱਗਾ ਹੈ ਫਰੇਮ ਬੀ ਸਟਾਰ ਹੋਇਆ ਫਰੇਮ ਜੀ ਸਾਡਾ ਐਸੇ ਤੇ ਹੋਇਆ ਸਾਰਾ ਇਹ ਬਸਤੀਆਂ ਤੇ ਪੰਜਾਬ ਦੇ ਬਸਤੀਆਂ ਤਾਂ ਪੁਨਰ ਸਾਹਿਬ ਇੱਕ ਆਖਰੀ ਸਵਾਲ ਹੈ ਮੀਤੇ ਦਿਨੀ ਵਿਕਰਮ ਜੀ ਠਿਆਹੋਰੀ ਇੱਥੇ ਪਹੁੰਚੇ ਸੀਗੇ ਬਹੁਤ ਵਧੀਆ ਤੱਥ ਉਹਨਾਂ ਨੇ ਪੇਸ਼ ਕੀਤਾ ਹੈ ਉਹ ਨੇ ਤੁਸੀਂ ਇਹ ਜਾਣਦੇ ਹੋ ਜਾਂ ਨਹੀਂ ਜਾਣਦੇ ਪਰ ਮੇਰੀ ਪੂਰ ਅੰਦੇਸ਼ ਜਿਹੜੀ ਹੈ ਇਹ ਦੱਸਣੀ ਹੈ ਕਿ ਚੌੜਾ ਹੋਰਾਂ ਨੇ ਜਿਹੜਾ ਹਮਲਾ ਕੀਤਾ ਸੁਪੀ ਬਾਦਤ ਦੇ ਉੱਤੇ ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਕਿਤੇ ਨਾ ਕਿਤੇ ਰੋਕਣ ਵਾਲਾ ਸੀਗਾ ਇਹ ਤਾਂ ਕਰਕੇ ਕੀਤਾ ਗਿਆ ਤਾਂ ਕਰਕੇ ਕਿਉਂਕਿ ਉਹ ਵੀ ਬੰਦੀ ਸਿੰਘ ਸੀਗੀ ਮੈਂ ਤਾਂ ਇਹ ਨਹੀਂ ਰਿਹਾ ਤੂੰ ਤੈਨੂੰ ਰੱਖ ਨਾਮਾਇ ਤੇ ਗੱਲ ਕਰ ਰਿਹਾ ਇਹ ਦੇਖੋ ਨਾਮ ਇਸ ਤਰ੍ਹਾਂ ਇਹ ਉਹਨਾਂ ਦੇ ਕਰੂਨ ਜੋ ਕਿਤੇ ਦੇਖੇ ਬਹੁਤ ਸਿਆਣੇ ਨੇ ਸੀਨੀਅਰ ਨੇ ਮੇਰਾ ਕੰਮ ਸਿਰਫ ਅਕਾਲ ਚ ਸਭ ਤੇ ਆਇਆ ਸਰਵਤ ਦੇ ਭਲੇ ਲਈ ਉਦਾਸ ਕਰਦਾ ਵੀ ਭਲਾ ਦੇ ਸਭ ਦਾ ਭਲਾ ਸਭ ਸਾਡੇ ਜੋ ਮੈਂ ਤਾਂ ਬਰੁੱਧ ਕਿਸਰਬੰਦਾਰ ਸਿੰਘ ਤਾਂ ਬਰੁੱਧ ਹੋਏ ਤੇ ਸਭ ਦਾ ਪਤਾ ਇੱਕ ਠੀਕ ਹੈ ਠੀਕ ਜੀ ਸਵਾਲ ਅੱਗੇ ਸਵਾਲ ਐਸਡੀਪੀਸੀ ਦੇ ਉੱਤੇ ਜੱਟਾ ਸਾਹਿਬ ਨੂੰ ਹੁਕਮ ਹੋਇਆ ਸੀਗਾ ਕਿ ਵਿਰਸਾ ਸਿੰਘ ਮਰਤੋਹਾ ਨੂੰ 10 ਸਾਲ ਦੀ ਪਟਾਖੀ ਕੱਢਿਆ ਜਾਵੇ ਸਾਡੇ ਸੁਣਨ ਚ ਆਇਆ ਕਿ ਉਹਨੂੰ 10 ਸਾਲ ਦੀ ਪਟਾਖੀ ਕੱਢ ਦਿੱਤਾ ਗਿਆ ਹੈ ਇੱਕੀ ਤੌਰ ਦੇ ਉੱਤੇ ਇੱਕ ਜਿਹੜੀ ਚਿੱਠੀ ਆ ਉਹ ਜੱਟਾ ਸਾਹਿਬ ਨੂੰ ਭੇਜ ਦਿੱਤੀ ਗਈ ਹੈ ਵਾਕਈ ਉਹਨੂੰ 10 ਸਾਲ ਦੀ ਕੱਢ ਦਿੱਤਾ ਗਿਆ ਕੋਰਪੋਰੇਟ ਐਸਸੀਟੀਵੀ ਲਈ ਮੰਨ ਲਿਆ ਜੀ ਉਸ ਪਟਿਖਾ ਉਹਨਾਂ ਦਾ ਪ੍ਰਵਾਨ ਨਹੀਂ ਕੀਤਾ 10 ਸਾਲ ਦੀ ਕੱਢਿਆ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਜਿਹੜਾ ਜੋ ਕਿ ਸ ਆਜ਼ਾਦ ਦੇਸ਼ ਸੀ ਅਸੀਂ ਤੂੰ ਨਾ ਸੰਤੁਸ਼ਟੀ ਰਾਜ ਕਿ